ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ। ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੀ ਸ਼ਹਾਦਤ ਨੂੰ ਲਾਲ ਸਲਾਮ। ਸਰਮਾਏਦਾਰੀ ਨੌਜਵਾਨਾਂ ਨੂੰ ਰੁਜ਼ਗਾਰ ਦਿਓ। ਸਾਮਰਾਜਵਾਦ ਮੁਰਦਾਬਾਦ, ਸਾਮਰਾਜਵਾਦ ਮੁਰਦਾਬਾਦ।
ਤੇਈ ਮਾਰਚ ਦੇ ਸ਼ਹੀਦਾਂ ਨੂੰ ਲਾਲ ਸਲਾਮ, ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਲਾਲ ਸਲਾਮ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇਰੀ ਸੋਚ ਤੇ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇਰੀ ਸੋਚ ਤੇ। ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿਓ, ਨੌਜਵਾਨਾਂ ਨੂੰ ਰੁਜ਼ਗਾਰ ਦਿਓ।
ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜਿੰਦਾਬਾਦ। ਕਾਰਪੋਰੇਟ ਸਿਸਟਮ ਮੁਰਦਾਬਾਦ, ਸਾਮਰਾਜਵਾਦ ਮੁਰਦਾਬਾਦ। ਸ਼ਹੀਦ ਭਗਤ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ, ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ। ਸ਼ਹੀਦ ਭਗਤ ਸਿੰਘ ਅਮਰ ਰਹੇ। ਸ਼ਹੀਦੋ ਤੁਹਾਡੇ ਕਾਜ ਅਧੂਰੇ।
ਅੱਜ ਵੈਸੇ ਦੱਸਣ ਦੀ ਲੋੜ ਨਹੀਂ ਹੈ ਵੀ ਤੇਈ ਮਾਰਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ, ਜਿਨ੍ਹਾਂ ਨੇ ਦੇਸ਼ ਦੀ ਖਾਤਰ ਹੱਸ-ਹੱਸ ਕੇ ਫਾਂਸੀ ਦੇ ਰੱਸੇ ਚੁੰਮੇ, ਅੱਜ ਉਹਨਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ। ਨਾਲ ਹੀ ਜਿਹੜੇ ਹੋਰ ਜਿਹੜੇ ਸਾਥੀ ਜਿਹੜੇ ਜਿਨ੍ਹਾਂ ਦੀ ਉਮਰ ਛੋਟੀ ਸੀ, ਬਟੁਕੇਸ਼ਵਰ ਦੱਤ ਵਰਗੇ ਜਾਂ ਹੋਰ ਸਾਥੀਆਂ ਨੂੰ ਜਿਨ੍ਹਾਂ ਨੂੰ ਕਾਲੇ ਪਾਣੀ ਦੀਆਂ ਸਜ਼ਾਵਾਂ ਹੋਈਆਂ, ਬੜੀ ਲੰਮੀ ਸਜ਼ਾ ਭੁਗਤ ਕੇ ਵਾਪਸੀਆਂ ਆਏ। ਅੱਜ ਅਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ ਜਿਹੜਾ ਮਸ਼ਾਲ ਮਾਰਚ ਮਸ਼ਾਲ ਮਾਰਚ ਕਰਨ ਦਾ ਸਾਡਾ ਮਤਲਬ ਹੈ ਵੀ ਹਨੇਰੇ ਦੇ ਅੰਦਰ ਚਾਨਣ ਦੀ ਜ਼ਰੂਰਤ ਆ। ਅੱਜ ਜਿੱਦਾਂ ਦੇਸ਼ ਦੇ ਅੰਦਰ ਮਾਹੌਲ ਪੈਦਾ ਹੋਇਆ, ਸਾਡੇ ਦੇਸ਼ ਦੇ ਅੰਦਰ ਪੰਤਾਲੀ ਪਰਸੈਂਟ ਆਬਾਦੀ ਜਿਹੜੀ ਯੂਥ ਨੌਜਵਾਨ ਦੀ ਹੈ, ਜਿਹਦੇ ਵਿੱਚ ਅਸੀਂ ਜੇ ਡਾਟੇ ਅੰਕੜੇ ਕੱਢ ਲਈਏ, ਇੱਕ ਲੱਖ ਨੌਜਵਾਨ ਹਰ ਸਾਲ ਖੁਦਕੁਸ਼ੀ ਦੇ ਰਾਹ ਪੈਂਦਾ। ਔਰ ਮੁੱਖ ਰੂਪ ਵਿੱਚ ਜੋ ਭਗਤ ਸਿੰਘ ਹੋਣੀ ਕਹਿੰਦੇ ਸੀ ਵੀ ਜਾਤਾਂ ਪਾਤਾਂ ਦੀ, ਧਰਮਾਂ ਦੀ ਲੜਾਈ ਨਹੀਂ ਹੈ, ਇਹ ਜਮਾਤ ਦੀ ਲੜਾਈ ਹੈ, ਇੱਕ ਜਮਾਤ ਦੂਜੀ ਜਮਾਤ ਨੂੰ ਲੁੱਟਦੀ ਹੈ। ਉਹ ਲੁੱਟ ਖੋਹ ਦੇ ਖਿਲਾਫ ਅਸੀਂ ਅੱਜ ਵੀ ਉਹੀ ਜੋ ਸਿਸਟਮ ਆਪਣੇ ਦੇਸ਼ ਦੇ ਅੰਦਰ ਬਿਲਕੁਲ ਉਵੇਂ ਹੀ ਵਾਪਰੀ ਜਾਂਦਾ। ਅੱਜ ਵੀ ਜਿਹੜਾ ਪੰਤਾਲੀ ਪਰਸੈਂਟ ਨੌਜਵਾਨ ਬੇਰੁਜ਼ਗਾਰ ਆ, ਅੱਜ ਔਰਤਾਂ ਦੇ ਵੱਡੇ ਪੱਧਰ ਤੇ ਬਲਾਤਕਾਰ, ਛੋਟੀਆਂ ਛੋਟੀਆਂ ਬੱਚੀਆਂ ਨਾਲ ਬਲਾਤਕਾਰ ਹੋਈ ਜਾਂਦੇ, ਕੋਈ ਸੁਰੱਖਿਆ ਨਹੀਂ, ਕੋਈ ਸਿਹਤ ਨਹੀਂ, ਸਾਰੇ ਮਹਿਕਮੇ ਪ੍ਰਾਈਵੇਟ ਹੱਥਾਂ 'ਚ ਦਿੱਤੇ ਜਾ ਰਹੇ ਆ। ਔਰ ਇਹ ਸਾਰੀ ਗੱਲ ਦੇ ਖਿਲਾਫ ਪੂਰਾ ਦੇਸ਼ ਦਾ ਕਿਸਾਨ ਕਰਜ਼ਾਈ ਹੋ ਚੁੱਕਿਆ, ਕਿਸਾਨ ਖੁਦਕੁਸ਼ੀਆਂ ਦੇ ਰਾਹ ਤੇ ਆ, ਸੰਘਰਸ਼ਾਂ ਦੇ ਰਾਹ ਤੇ ਆ, ਮਜ਼ਦੂਰ ਖੁਦਕੁਸ਼ੀਆਂ ਦੇ ਰਾਹ ਤੇ ਆ। ਜੋ ਡਿਮਾਂਡ ਸਾਨੂੰ ਚਾਹੀਦੀ ਹੋਈ ਨਹੀਂ, ਜੋ ਡਿਮਾਂਡ ਅਸੀਂ ਲੈਣਾ ਨਹੀਂ ਚਾਹੁੰਦੇ, ਉਹ ਡਿਮਾਂਡ ਸਾਡੀ ਝੋਲੀ ਵਿੱਚ ਪਰੋਸੀ ਜਾ ਰਹੀ ਹੈ। ਸਾਡੀ ਮੰਗ ਹੈ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਵੀ ਦੇਸ਼ ਅੰਦਰ ਜਿਹੜਾ ਨੌਜਵਾਨਾਂ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਰੁਜ਼ਗਾਰ ਮੁਹੱਈਆ ਕੀਤਾ ਜਾਵੇ। ਜੇ ਰੁਜ਼ਗਾਰ ਸਰਕਾਰਾਂ ਨਹੀਂ ਦੇ ਸਕਦੀਆਂ ਤਾਂ ਬੇਰੁਜ਼ਗਾਰੀ ਭੱਤਾ ਦਿੱਤਾ ਜਾਵੇ। ਜਨਤਕ ਵੰਡ ਪ੍ਰਣਾਲੀ ਹੈ ਜਾਂ ਆਟੇ ਦਾਲ ਦਾ ਸਿਸਟਮ ਹੈ, ਉਹਨੂੰ ਠੀਕ ਹੱਥਾਂ ਵਿੱਚ ਵੰਡ ਕੇ ਰਾਸ਼ਨ ਦੀਆਂ ਸਰਕਾਰੀ ਦੁਕਾਨਾਂ ਖੋਲ੍ਹੀਆਂ ਜਾਣ ਤਾਂ ਜੋ ਸਸਤਾ ਮਾਲ ਮੁਹੱਈਆ ਹੋ ਸਕੇ। ਪਰੰਤੂ ਦੂਜੇ ਪਾਸੇ ਸੀਤਾਰਮਣ ਜਿੱਥੇ ਵਿਕਾਸ ਦੀਆਂ ਗੱਲਾਂ ਕਰਦੀ ਹੈ ਮੋਦੀ ਗੌਰਮੈਂਟ ਜਾਂ ਹੋਰ ਰਾਜ ਕਰਦੀਆਂ ਸਰਕਾਰਾਂ, ਉੱਥੇ ਸੀਤਾਰਮਣ ਇਹ ਗੱਲ ਕਹਿ ਰਹੀ ਹੈ ਵੀ ਕਰੋਨਾ ਕਾਲ ਦੇ ਅੰਦਰ ਅਸੀਂ ਅੱਸੀ ਕਰੋੜ ਲੋਕਾਂ ਨੂੰ ਆਟਾ ਦਾਲ ਜਾਂ ਰੋਟੀ ਖਵਾਵਾਂਗੇ। ਇਹਦਾ ਮਤਲਬ ਬਿਲਕੁਲ ਸਾਫ਼ ਹੈ ਵੀ ਦੇਸ਼ ਦੇ ਅੰਦਰ ਜਿਹੜੀ ਇਕਨੋਮੀ ਹੈ, ਜੀ ਡੀ ਪੀ ਹੈ, ਬਿਲਕੁਲ ਥੱਲੜੇ ਪੱਧਰ ਤੇ ਆ। ਵੀਹ ਰੁਪਏ ਅੰਦਰ ਜਿਹੜਾ ਗੁਜ਼ਾਰਾ ਹੁੰਦਾ ਪਿਆ ਜਿਹੜਾ ਅੱਸੀ ਪਰਸੈਂਟ ਲੋਕਾਂ ਦਾ, ਜਿਹਨਾਂ ਨੂੰ ਇਹ ਰੋਟੀ ਦੇ ਰਹੇ ਆ। ਅਸੀਂ ਇੱਕ ਦਿਨ 'ਚ ਇੱਕ ਰੋਟੀ ਨੂੰ ਸੌ ਰੁਪਏ ਨਾਲ ਮਿੱਥ ਕੇ ਜੀ ਦੇਖ ਲਈਏ, ਜੇ ਆਪਾਂ ਚੰਗਾ ਰਾਸ਼ਨ ਦੇਣਾ ਤੇ ਅਸੀਂ ਮੰਗ ਕਰਦੇ ਆ ਵੀ ਘੱਟੋ ਘੱਟ ਜਿਹੜੀ ਤਨਖਾਹ ਆ ਆਊਟਸੋਰਸ ਮੁਲਾਜ਼ਮਾਂ ਦੀ ਹੈ ਜਾਂ ਠੇਕੇਦਾਰੀ ਮੁਲਾਜ਼ਮਾਂ ਦੀ ਹੈ, ਇਹ ਪੱਕੇ ਕੀਤੇ ਜਾਣ ਫੁੱਲ ਤਨਖਾਹਾਂ ਦੇ ਉੱਤੇ, ਪੈਨਸ਼ਨ ਇਹਨਾਂ ਦਾ ਹੱਕ ਆ ਉਹ ਦਿੱਤਾ ਜਾਵੇ ਇਹਨਾਂ ਨੂੰ। ਇਹਨਾਂ ਨੇ ਮਤਲਬ ਉਲਟ ਪਾਸੇ ਨੂੰ ਗੱਲ ਚਲਾਈ ਹੈ ਵੀ ਦਸ ਹਜ਼ਾਰ ਅਰਧ ਬੇਰੁਜ਼ਗਾਰੀ ਪੈਦਾ ਕਰਕੇ ਇਹਨਾਂ ਨੇ ਮਤਲਬ ਨੌਜਵਾਨ ਨੂੰ ਸੰਨ ਵਿਚਾਲੇ ਲਮਕਾਇਆ ਹੋਇਆ। ਨਾ ਉਹਨਾਂ ਦੀ ਪੈਨਸ਼ਨ ਹੈ, ਨਾ ਉਹਨਾਂ ਦਾ ਕੋਈ ਸਿਹਤ ਸੁਰੱਖਿਆ, ਨਾ ਉਹਨਾਂ ਦਾ ਕੁਛ ਵੀ ਨਹੀਂ ਆ। ਅੱਜ ਦੇਸ਼ ਦੀ ਹਾਲਤ ਬਹੁਤ ਬੱਤਰ ਹੁੰਦੀ ਜਾ ਰਹੀ ਆ। ਸਾਨੂੰ ਵੱਡੇ ਵੱਡੇ ਪੁਲ ਵਿਖਾ ਕੇ, ਪਰੰਤੂ ਗਰੀਬ ਦਾ ਸਾਈਕਲ ਪੁਲ ਦੇ ਥੱਲੇ ਹੀ ਟੱਪਣਾ। ਨੌਜਵਾਨ ਦੀ ਹਾਲਤ ਬਹੁਤ ਬੁਰੀ ਤਰ੍ਹਾਂ। ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਵਿਚਾਰਾਂ ਨੂੰ ਯਾਦ ਕਰਦਿਆਂ ਅਸੀਂ ਜਮਾਤ ਰਹਿਤ ਤੇ ਜਾਤ ਰਹਿਤ ਸਮਾਜ ਦੀ ਸਿਰਜਣਾ ਕਰਨਾ ਚਾਹੁੰਦੇ ਹਾਂ। ਉਹੀ ਸਮਾਜ ਜੋ ਬਰਾਬਰਤਾ ਦਾ ਸਮਾਜ ਹੋਵੇ, ਉਹ ਸਮਾਜ ਜਿਹਦੇ ਵਿੱਚ ਧਰਮ ਦੇ ਨਾਂ ਤੇ ਵੰਡੀਆਂ ਨਾ ਪੈਂਦੀਆਂ ਹੋਣ, ਉਹ ਸਮਾਜ ਜਿਹੜਾ ਮਨੁੱਖਤਾ ਦੀ ਬਰਾਬਰੀ ਦੀ ਗੱਲ ਕਰਦਾ ਹੋਵੇ। ਪਬਲਿਕ ਸੈਕਟਰ ਬਿਲਕੁਲ ਸਰਕਾਰੀ ਹੱਥਾਂ 'ਚ ਹੋਣਾ ਚਾਹੀਦਾ, ਸਾਰੇ ਮਹਿਕਮੇ ਸਰਕਾਰੀ ਹੋਣੇ ਚਾਹੀਦੇ ਨੇ, ਉਹਨਾਂ ਵਿੱਚ ਸਰਕਾਰੀ ਭਰਤੀ ਹੋਣੀ ਚਾਹੀਦੀ ਆ, ਫੁੱਲ ਤਨਖਾਹਾਂ ਤੇ ਹੋਣੀ ਚਾਹੀਦੀ ਆ, ਜਾਂ ਕਿ ਦੇਸ਼ ਦੀ ਜਿਹੜੀ ਗਰੀਬੀ ਆ, ਜੋ ਦੇਸ਼ ਦੀ ਅਵਸਥਾ ਹੈ, ਝੁੱਗੀਆਂ ਝੋਪੜੀਆਂ ਵਿੱਚ ਹਜ਼ਾਰਾਂ ਲੱਖਾਂ ਲੋਕ ਰਹਿੰਦੇ ਆ। ਮੈਂ ਕਹਿਣਾ ਚਾਹੁੰਦਾ ਵੀ ਪਿਛਲੇ ਦਿਨੀ ਅਸੀਂ ਰਾਜਸਥਾਨ ਦੇ ਅੰਦਰ ਗਏ, ਦੋ ਹਜ਼ਾਰ ਉੱਨੀ ਦੀ ਘਟਨਾ। ਰਾਜਸਥਾਨ ਦੇ ਇੱਕ ਨਿਵਾਸੀ ਨੇ ਸਾਨੂੰ ਦੱਸਿਆ ਵੀ ਅਸੀਂ ਉਹਨੂੰ ਗੱਲਾਂ ਬਾਤਾਂ ਤਾਲਮੇਲ ਕੀਤਾ ਵੀ ਤੁਹਾਡਾ ਰਾਜਸਥਾਨ ਕਿੱਦਾਂ ਹੈ, ਇਹ ਬਹੁਤ ਵਧੀਆ ਸ਼ਹਿਰ ਹੈ, ਇੱਥੇ ਲੋਕ ਟੂਰਿਸਟ ਆਉਂਦੇ ਆ। ਕਹਿੰਦੇ ਆਉਂਦੇ ਨੇ ਟੂਰਿਸਟ, ਪੈਸਾ ਵੀ ਦੇ ਕੇ ਜਾਂਦੇ ਆ, ਪਰ ਜਿਹੜਾ ਡਿਜੀਟਲ ਇੰਡੀਆ ਨਾਂ ਦਾ ਨਾਅਰਾ ਦੇ ਰਹੀ ਆ ਸਰਕਾਰ, ਸਾਡੇ ਰਾਜਸਥਾਨ ਦੇ ਇੱਕ ਪਿੰਡ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ ਅਸੀਂ ਬੱਲਬ ਜਗਦਾ ਵੇਖਿਆ। ਇਹ ਹਾਲਾਤ ਨੇ ਸਾਡੇ ਦੇਸ਼ ਦੇ ਅੰਦਰ, ਜਿਹਦੀਆਂ ਵਿਕਾਸ ਦਰਾਂ ਦੇ ਉੱਤੇ ਬੜਾ ਵੱਡੀ ਪੱਧਰ ਤੇ ਰੌਲਾ ਪੈ ਰਿਹਾ। ਦੋ ਹਜ਼ਾਰ ਉੱਨੀ ਤੋਂ ਤੇਈ ਤੱਕ ਕੋਟਾ ਬੂੰਦੀ ਜਿਹੜਾ ਸ਼ਹਿਰ ਆ, ਉਹਨੂੰ ਐਜੂਕੇਸ਼ਨ ਦੀ ਹੱਬ ਕਿਹਾ ਜਾਂਦਾ। ਢਾਈ ਸੌ ਤੋਂ ਸਾਢੇ ਤਿੰਨ ਸੌ ਤੱਕ ਜਿਹੜਾ ਨੌਜਵਾਨ ਆ ਉੱਥੇ ਸਟੂਡੈਂਟ ਆ, ਉਹ ਖੁਦਕੁਸ਼ੀ ਕਰ ਚੁੱਕਿਆ ਔਰ ਹਾਲੇ ਤੱਕ ਉਹ ਦੌਰ ਜਿਹੜਾ ਖਤਮ ਨਹੀਂ ਹੋਇਆ। ਡਿਪਰੈਸ਼ਨ ਹੈ, ਕੰਮ ਨਹੀਂ ਮਿਲਦਾ, ਡਿਪਰੈਸ਼ਨ ਹੈ, ਪੜ੍ਹਾਈ ਕੰਪੀਟੀਸ਼ਨ 'ਚ ਹੈ, ਡਿਪਰੈਸ਼ਨ ਹੈ ਵੀ ਪੜ੍ਹਾਈ ਜਿਹੜੀ ਪ੍ਰਾਈਵੇਟ ਖੇਤਰ 'ਚ ਚਲੀ ਗਈ ਬਹੁਤ ਮਹਿੰਗੀ ਹੋ ਚੁੱਕੀ ਆ। ਨੌਜਵਾਨ ਵਿਦੇਸ਼ਾਂ ਨੂੰ ਤੁਰ ਰਿਹਾ ਪੱਚੀ ਪੱਚੀ ਲੱਖ ਰੁਪਈਆ ਲਾ ਕੇ। ਸਾਡਾ ਦੇਸ਼ ਵਿਹਲਾ ਹੋ ਰਿਹਾ, ਜ਼ਮੀਨਾਂ ਗਹਿਣੇ ਹੋ ਰਹੀਆਂ, ਘਰਾਂ ਨੂੰ ਤਾਲੇ ਲੱਗ ਰਹੇ ਆ। ਪੰਜਾਬ ਦੀ ਹਾਲਤ ਨਸ਼ਿਆਂ ਵਿੱਚ, ਦਲਦਲ ਵਿੱਚ ਬੁਰੀ ਤਰ੍ਹਾਂ, ਕੋਈ ਸੁਰੱਖਿਆ ਨਹੀਂ ਆ, ਸਾਰਾ ਕੁਝ ਜਿਹੜਾ ਉਲਟ ਪੁਲਟ ਹੋਇਆ ਪਿਆ। ਇਹ ਇਸ ਦਿਨ ਨੂੰ ਅਸੀਂ ਯਾਦ ਕਰਕੇ ਭਗਤ ਸਿੰਘ ਦੇ ਸੁਪਨਿਆਂ ਦਾ ਸਮਾਜ ਬਣਾਉਣਾ ਚਾਹੁੰਦੇ ਹਾਂ ਔਰ ਇਹ ਨੌਜਵਾਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਇਹ ਜਥੇਬੰਦੀਆਂ ਦੇ ਵੱਧ ਤੋਂ ਵੱਧ ਮੈਂਬਰ ਬਣ ਕੇ ਆਓ, ਇਸ ਰਾਹ ਦੇ ਉੱਤੇ ਤੁਰੀਏ, ਮਸ਼ਾਲਾਂ ਬਾਲ ਕੇ ਤੁਰੀਏ। ਅਜੇ ਰਾਤ ਬਾਕੀ ਹੈ। ਇਸ ਨਾਅਰਿਆਂ ਨੂੰ ਲੈ ਕੇ ਅਸੀਂ ਅੱਜ ਜਿਹੜਾ ਸ਼ਹਿਰ ਦੇ ਅੰਦਰ ਮਸ਼ਾਲ ਮਾਰਚ ਕਰਨ ਲੱਗੇ ਹਾਂ ਔਰ ਵੱਡੀ ਪੱਧਰ ਤੇ ਲਾਮਬੰਦੀ ਕਰਕੇ ਨੌਜਵਾਨਾਂ ਨੂੰ ਨੀਤੀਆਂ ਦੇ ਖਿਲਾਫ ਅਸੀਂ ਲੜਾਂਗੇ।
ਦੋ ਹਜ਼ਾਰ ਚੌਵੀ ਦੀਆਂ ਚੋਣਾਂ ਆ ਰਹੀਆਂ, ਕਿਸ ਤਰ੍ਹਾਂ ਨੌਜਵਾਨ ਪੀੜ੍ਹੀ ਵੱਲੋਂ ਹੁੰਗਾਰਾ ਦਿੱਤਾ ਜਾਊਗਾ?
ਨੌਜਵਾਨ ਪੀੜ੍ਹੀ ਵੱਲੋਂ ਜਿਹੜਾ ਹੁੰਗਾਰਾ ਹੈ, ਜੋ ਟੀਵੀਆਂ ਦੇ ਉੱਤੇ, ਜੋ ਮੋਬਾਈਲਾਂ ਦੇ ਅੰਦਰ ਜੋ ਪੇਸ਼ ਕੀਤਾ ਜਾ ਰਿਹਾ, ਜਿਹੜਾ ਸਾਰਾ ਮੀਡੀਆ, ਪ੍ਰਿੰਟ ਮੀਡੀਆ ਚਾਹੇ ਉਹ ਜਾਂ ਇਲੈਕਟ੍ਰਿਕ ਮੀਡੀਆ, ਉਹ ਵੱਡੀ ਪੱਧਰ ਤੇ ਜਿਹੜਾ ਰਾਜ ਕਰਦੀ ਸਰਕਾਰ ਨੇ ਆਪਦੇ ਕਬਜ਼ੇ 'ਚ ਲਿਆ ਹੋਇਆ। ਆਪਦੀ ਮਨ ਮਰਜ਼ੀ ਨਾਲ ਜੋ ਪਰੋਸਿਆ ਜਾਂਦਾ, ਉਹ ਸਾਡਾ ਅੱਜ ਦਾ ਯੂਥ ਹੈ, ਨੌਜਵਾਨ ਜਿਹੜਾ ਵੇਖ ਰਿਹਾ। ਉਸ ਗੱਲ ਨੂੰ ਲੈ ਕੇ ਵੀ ਅਸੀਂ ਜਿਹੜਾ ਇਹ ਮਾਰਚ ਆ, ਭਗਤ ਸਿੰਘ ਦੀਆਂ ਫੋਟੋਆਂ ਨੇ, ਅੰਬੇਦਕਰ ਦੀਆਂ ਫੋਟੋਆਂ ਨੇ, ਜਿਹੜੇ ਸਾਡੇ ਰਾਹ ਦਸੇਰੇ ਸੀ, ਕਰਤਾਰ ਸਰਾਭੇ ਦੀ ਫੋਟੋ ਹੈ, ਸਾਡੇ ਬੈਨਰ ਉੱਪਰ ਸਿਹਤ, ਸਿੱਖਿਆ ਤੇ ਰੁਜ਼ਗਾਰ ਦਾ ਨਾਅਰਾ। ਅਸੀਂ ਇਸੇ ਵਾਸਤੇ ਜਿਹੜਾ ਇਹ ਬੈਨਰ ਆ, ਜਿਹੜਾ ਸਾਡਾ ਨਾਅਰਾ ਸਭਾ ਦਾ, ਉਹ ਇਸ ਰਾਹ ਤੇ ਲਿਜਾਣਾ ਚਾਹੁੰਦੇ ਆ। ਪਰੰਤੂ ਨੌਜਵਾਨ ਨੂੰ ਕਲਚਰ ਜਿਹੜਾ ਪਰੋਸਿਆ ਜਾ ਰਿਹਾ, ਮਾੜੇ ਗਾਣਿਆਂ ਦਾ, ਬੰਦੂਕਾਂ ਦਾ, ਹੋਰਾਂ ਤਰ੍ਹਾਂ ਦਾ ਜਿਹੜਾ ਕਲਚਰ ਪਰੋਸਿਆ ਜਾ ਰਿਹਾ, ਉਹਨੂੰ ਭਗਤ ਸਿੰਘ ਦੇ ਨਾਂ ਤੋਂ ਦੂਰ ਕੀਤਾ ਜਾ ਰਿਹਾ। ਹੋਰ ਹੀ ਹੀਰੋ ਪੈਦਾ ਕਰਕੇ ਸਿੱਧੂ ਮੂਸੇਵਾਲਾ ਜਾਂ ਜਿਨ੍ਹਾਂ ਦੀ ਦੇਸ਼ 'ਚ ਕੁਰਬਾਨੀ ਕੋਈ ਨਹੀਂ, ਗੀਤਾਂ ਦੇ ਜ਼ਰੀਏ, ਗੀਤ ਤਾਂ ਬਹੁਤ ਲੋਕਾਂ ਨੇ ਗਾਏ, ਪਾਸ਼ ਵੀ ਕਵੀ ਬੜਾ ਵੱਡਾ ਹੋਇਆ, ਉਹਨੂੰ ਨਹੀਂ ਉਭਾਰਿਆ ਜਾ ਰਿਹਾ। ਪਾਸ਼ ਨੇ ਬੜਾ ਸੋਹਣਾ ਲਿਖਿਆ, ਪਰ ਸਿੱਧੂ ਮੂਸੇਵਾਲੇ ਦਾ ਕੰਪੈਰੀਟਿਵ ਕਰੀਏ ਤਾਂ ਜ਼ੀਰੋ ਤੇ ਖੜਿਆ। ਇਸ ਕਰਕੇ ਸਾਡੇ ਤੇ ਪਰੋਸਿਆ ਜਾ ਰਿਹਾ ਕਲਚਰ, ਸਾਡੇ ਤੇ ਪਰੋਸੇ ਜਾ ਰਹੇ ਆ, ਸਾਡੇ ਮਤਲਬ ਖਾਣਾ ਸਾਡਾ ਗੰਦ ਗੰਦਾ ਕੀਤਾ ਜਾ ਰਿਹਾ, ਸਾਡਾ ਦੁੱਧ ਲੱਸੀ ਵਿਰਸਾ ਸਾਡਾ, ਮੱਝਾਂ ਗਾਵਾਂ ਮੱਖਣ, ਉਹ ਸਾਡੇ ਤੋਂ ਬਾਹਰ ਜਾ ਰਿਹਾ। ਸਟੇਡੀਅਮ ਬੰਦ ਹੋ ਰਿਹਾ, ਕੋਈ ਭਲਵਾਨ ਨਹੀਂ ਪੈਦਾ ਹੋ ਰਿਹਾ, ਕੋਈ ਖਿਡਾਰੀ ਨਹੀਂ ਪੈਦਾ ਹੋ ਰਿਹਾ। ਇਹ ਤਰਾਸਦੀ ਹੈ ਸਾਡੇ ਪੰਜਾਬ ਦੀ ਅੱਜ ਬਹੁਤ ਵੱਡੀ ਪੱਧਰ ਤੇ। ਇਹ ਇਲੈਕਸ਼ਨਾਂ ਦੇ ਅੰਦਰ ਅਸੀਂ ਸਾਨੂੰ ਸਾਡਾ ਦੌਰ ਹੈ ਵੀ ਨੌਜਵਾਨ ਰਾਜਨੀਤੀ ਇਸ ਗੱਲ ਨੂੰ, ਭਗਤ ਸਿੰਘ ਦੀ ਰਾਜਨੀਤੀ ਨੂੰ ਸਮਝੇ, ਬਰਾਬਰ ਦਾ ਸਮਾਜ ਬਣਾਉਣ ਵਾਸਤੇ ਵਧਾਂਗੇ।
ਮੈਂ ਸਿਮਰਜੀਤ ਸਿੰਘ ਬਰਾੜ, ਜ਼ਿਲ੍ਹਾ ਪ੍ਰਧਾਨ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ। ਅੱਜ ਦਾ ਜੋ ਮਿਸ਼ਾਲ ਮਾਰਚ ਕੀਤਾ ਜਾ ਰਿਹਾ, ਜੋ ਤੇਈ ਤੇਈ ਮਾਰਚ ਉੱਨੀ ਸੌ ਇਕੱਤੀ ਦੇ ਸ਼ਹੀਦਾਂ ਨੂੰ ਸਮਰਪਿਤ ਹੈ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਦੀ ਸ਼ਹਾਦਤ ਨੂੰ ਸਮਰਪਿਤ ਹੈਗਾ, ਉਹ ਰੋਸ ਮਾਰਚ ਕੀਤਾ ਜਾ ਰਿਹਾ, ਮਿਸ਼ਾਲ ਮਾਰਚ ਕੀਤਾ ਜਾ ਰਿਹਾ ਹੈਗਾ ਅੱਜ।
ਜਿਹਦੇ ਵਿੱਚ ਅਸੀਂ ਇੱਕ, ਜਿਵੇਂ ਬਾਈ ਜੀ ਨੇ ਪਹਿਲਾਂ ਦੱਸਿਆ ਵੀ ਅਸੀਂ ਇੱਕ ਚਾਨਣ ਮੁਨਾਰਾ ਲੈ ਕੇ ਚੱਲੇ ਹਾਂ ਵੀ ਜਿਹੜਾ ਭਗਤ ਸਿੰਘ ਦਾ ਉਦੇਸ਼ ਸੀ, ਭਗਤ ਸਿੰਘ ਦਾ ਉਦੇਸ਼ ਜਿਹੜਾ ਸੀਗਾ ਵੀ ਬਰਾਬਰ ਸਿੱਖਿਆ, ਸਿਹਤ ਤੇ ਰੋਜ਼ਗਾਰ ਸਭ ਦਾ ਹੋਵੇ, ਇਹ ਅਧਿਕਾਰ, ਸਾਡਾ ਨਾਅਰਾ ਵੀ ਇਹ ਹੈ ਸਾਡੀ ਸਭਾ ਦਾ ਕਿ ਬਰਾਬਰਤਾ ਦਾ ਸਮਾਜ ਹੋਵੇ, ਸਾਂਝੀਵਾਲਤਾ ਹੋਵੇ, ਧਰਮ ਰਹਿਤ ਹੋਵੇ, ਜਾਤ ਰਹਿਤ ਹੋਵੇ, ਸਾਰੇ ਜਿੱਥੇ ਗਰੀਬ ਦਾ ਬੱਚਾ ਪੜ੍ਹਦਾ ਉੱਥੇ ਹੀ ਅਮੀਰ ਦਾ ਬੱਚਾ ਪੜ੍ਹਦਾ ਹੋਵੇ, ਜਿੱਥੋਂ ਗਰੀਬ ਇਲਾਜ ਕਰਾ ਸਕਦਾ ਉੱਥੋਂ ਹੀ ਇੱਕੋ ਹੀ ਥਾਂ 'ਤੇ ਇਲਾਜ ਹੁੰਦਾ ਹੋਵੇ, ਵੀ ਕੋਈ ਵਖਰੇਵਾਂ ਨਾ ਹੋਵੇ, ਮਨੁੱਖ ਹੱਥੋਂ ਮਨੁੱਖ ਦੀ ਲੁੱਟ ਨਾ ਹੁੰਦੀ ਹੋਵੇ। ਪਰ ਜਿਹੜਾ ਭਗਤ ਸਿੰਘ ਨੇ ਸੁਪਨਾ ਸਿਰਜਿਆ ਸੀ, ਜਿਹੜੀ ਆਜ਼ਾਦੀ ਦੀ ਲੜਾਈ ਲੈ ਕੇ ਉਹ ਚੱਲਿਆ ਸੀ, ਪਰ ਉਹ ਆਜ਼ਾਦੀ ਹਜੇ ਵੀ ਨਹੀਂ ਮਿਲੀ। ਇਹ ਗੱਲ ਭਗਤ ਸਿੰਘ ਨੇ ਪਹਿਲਾਂ ਕਹਿ ਵੀ ਦਿੱਤੀ ਸੀ ਕਿ ਅੱਜ ਕਾਲੇ ਅੰਗਰੇਜ਼ ਆ ਜਾਣਗੇ ਤੇ ਗੋਰੇ ਅੰਗਰੇਜ਼ ਚਲੇ ਜਾਣਗੇ। ਪਰ ਜਿਹੜੀ ਉਹਨੇ ਸਮਾਜ ਦੀ ਗੱਲ ਕੀਤੀ ਸੀ, ਜਦੋਂ ਭਗਤ ਸਿੰਘ ਫਾਂਸੀ ਤੇ ਚੜ੍ਹਾਉਣ ਲੱਗੇ ਉਦੋਂ ਇੱਕ ਕਿਤਾਬ ਪੜ੍ਹ ਰਿਹਾ ਸੀ, ਲੈਨਿਨ ਦੀ ਜੀਵਨੀ ਪੜ੍ਹ ਰਿਹਾ ਸੀ। ਜਦੋਂ ਉਹਨੂੰ ਕਹਿਤਾ ਵੀ ਤੇਰਾ ਸਮਾਂ ਹੋ ਗਿਆ, ਤੈਨੂੰ ਫਾਂਸੀ ਤੇ ਲਟਕਾਉਣਾ ਹੈ, ਤਾਂ ਉਹ ਜਾਂਦਾ ਹੋਇਆ ਇੱਕ ਪੇਜ ਮੋੜ ਗਿਆ ਸੀ। ਉਹਦਾ ਮਤਲਬ ਇਹ ਨਹੀਂ ਸੀ ਫਾਂਸੀ ਤੋਂ ਵਾਪਸ ਆ ਕੇ ਉਹ ਦੁਬਾਰਾ ਫੇਰ ਕਿਤਾਬ ਪੜ੍ਹੂਗਾ। ਉਹਦਾ ਮਕਸਦ ਇਹ ਸੀ ਕਿ ਜਿੰਨਾ ਜਿੱਥੋਂ ਤੱਕ ਮੈਂ ਲੜ ਸਕਿਆ, ਜਿੱਥੋਂ ਤੱਕ ਮੈਂ ਯੋਗਦਾਨ ਪਾ ਸਕਿਆ ਆਜ਼ਾਦੀ ਦੇ ਵਿੱਚ, ਲੜਾਈ ਦੇ ਵਿੱਚ, ਉੱਥੋਂ ਤੱਕ ਪਾਇਆ। ਐਦੂੰ ਅੱਗੇ ਜਿਹੜੀ ਅਗਲੀ ਪੀੜ੍ਹੀ ਹੈ ਉਹ ਇਸ ਲੜਾਈ ਨੂੰ ਅੱਗੇ ਤੋਰੇ। ਜਿਵੇਂ ਪਹਿਲਾਂ ਆਪਾਂ ਸਿਲੇਬਸ ਤੇ ਕਿਤਾਬਾਂ ਵੀ ਪੜ੍ਹਦੇ ਰਹੇ ਹਾਂ ਕਿ ਹਿੰਦਵਾਸੀਓ ਰੱਖਣਾ ਯਾਦ ਸਾਨੂੰ, ਕਿਤੇ ਦਿਲਾਂ ਤੋਂ ਨਾ ਭੁਲਾ ਜਾਣਾ। ਉਹਦੇ ਵਿੱਚ ਲਾਸਟ ਲਾਈਨ ਆਉਂਦੀ ਹੈ, ਪਿਆਰੇ ਵੀਰ ਨੂੰ ਚਲੇ ਹਾਂ ਅਸੀਂ ਜਿੱਥੇ, ਉਸੇ ਰਸਤੇ ਤੁਸੀਂ ਵੀ ਆ ਜਾਣਾ। ਉਹ ਆਪਦਾ ਮਾਰਗ ਦੇ ਕੇ ਗਿਆ ਹੈ, ਇੱਕ ਆਪਦੀ ਇੱਕ ਆਈਡੀਓਲੋਜੀ, ਇੱਕ ਵਿਚਾਰਧਾਰਾ ਦੇ ਕੇ ਗਿਆ ਹੈ ਕਿ ਇਸ ਵਿਚਾਰਧਾਰਾ ਦੇ ਚੱਲ ਕੇ ਕਿਵੇਂ ਬਰਾਬਰ ਦਾ ਸਮਾਜ ਸਿਰਜਿਆ ਜਾ ਸਕਦਾ ਹੈ। ਅੱਜ ਉਸੇ ਲੜੀ ਤਹਿਤ ਅਸੀਂ ਸਾਰੇ ਨੌਜਵਾਨ ਇਕੱਠੇ ਹੋ ਕੇ ਬਿਨਾਂ ਕਿਸੇ ਧਾਰਮਿਕ ਤੋਂ ਉਸ ਤੋਂ ਹਰ ਇੱਕ ਵਖਰੇਵਿਆਂ ਤੋਂ ਵੱਖ ਹੋ ਕੇ ਸਾਰੇ ਕੈਟਾਗਰੀਆਂ ਦੇ ਜਿਹੜੇ ਹੈਗੇ ਆ ਨੌਜਵਾਨ ਜਿਹੜੇ ਹੈਗੇ ਅੱਜ ਉਸ ਮੰਗ ਨੂੰ ਲੈ ਕੇ ਵੀ ਸਭ ਨੂੰ ਰੁਜ਼ਗਾਰ ਮਿਲੇ। ਅੱਜ ਬੇਰੁਜ਼ਗਾਰੀ ਬਹੁਤ ਵੱਡੀ ਪੱਧਰ ਤੇ ਹੈ, ਕੋਈ ਰੁਜ਼ਗਾਰ ਦਾ ਕੋਈ ਰੋਡ ਮੈਪ ਨਹੀਂ ਕਿਸੇ ਸਰਕਾਰਾਂ ਵੱਲੋਂ। ਨੌਜਵਾਨ ਜਿਹੜਾ ਹੈਗਾ ਡਿਪਰੈਸ਼ਨ ਦੇ ਵਿੱਚ ਆ ਕੇ ਨਸ਼ਿਆਂ ਦਾ ਸ਼ਿਕਾਰ ਹੋ ਰਿਹਾ, ਕ੍ਰਾਈਮ ਕਰਦਾ ਏ, ਪਰ ਉਹਦਾ ਅਲਟਰਨੇਟਿਵ ਸਰਕਾਰਾਂ ਕੋਈ ਨਹੀਂ ਕੱਢ ਰਹੀਆਂ। ਲੋਕਾਂ ਵਾਸਤੇ ਪੈਦਾ ਹੋਵੇ ਤਾਂ ਕਿ ਜਿਹੜਾ ਲੋਕਾਂ ਦਾ ਜੀਵਨ ਪੱਧਰ ਉੱਚਾ ਹੋ ਸਕੇ ਤੇ ਭਗਤ ਸਿੰਘ ਦੇ ਸੁਪਨਿਆਂ ਦਾ ਜਿਹੜਾ ਸਮਾਜ ਹੈ ਉਹ ਸਿਰਜਿਆ ਜਾ ਸਕੇ।